ਤੇ ਫਿਰ ਅਕਾਲ ਤਖਤ ਸਾਹਿਬ।
ਸਾਨੂੰ ਤੇ ਜਥੇਦਾਰ ਸਾਹਿਬ ਨੂੰ ਪੁੱਛ ਲਿਓ ਕੀ ਮਾਮਲਾ। ਸਾਨੂੰ ਤੇ ਬੁਲਾਇਆ ਤਾਂ ਅਸੀਂ ਆ ਗਏ। ਜੇ ਆਪਾਂ ਅਕਾਲ ਤਖਤ ਨੂੰ ਨਹੀਂ ਸਮਰਪਿਤ ਹੁੰਦੇ ਜਾਂ ਅਕਾਲ ਤਖਤ ਨੂੰ ਨਹੀਂ ਮੰਨਦੇ ਤੇ ਆਪਾਂ ਕੀ ਸਿੱਖ ਹੈਗੇ ਆ? ਫਿਰ ਆਪਾਂ ਸਿੱਖ ਹੀ ਨਹੀਂ। ਤੁਹਾਡੇ ਖਿਆਲ ਨਾਲ ਨਾ ਮੈਂ ਖਿਆਲ ਸਹਿਮਤ ਨਹੀਂ, ਲੇਕਿਨ ਤੁਸੀਂ ਜੋ ਕਹੋ ਮੈਂ ਤੁਹਾਨੂੰ ਡੱਕ ਨਹੀਂ ਸਕਦਾ, ਜੋ ਮਰਜ਼ੀ ਕਹੀ ਜਾਓ। ਸਾਹਿਬ ਵੱਲੋਂ ਹੁਕਮ ਹੋਇਆ ਸੀ ਵੀ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਹਾਜ਼ਰ ਹੋਏ। ਅਸੀਂ ਉੱਥੇ ਉਸ ਤਰੀਕ 15 ਤਰੀਕ, 5 ਤਰੀਕ ਸੀ, ਅੱਜ ਲਾਸਟ ਡੇ ਸੀ ਤੇ ਅਸੀਂ ਹਾਜ਼ਰ ਹੋਏ।
ਮਾਮਲਾ ਕੀ ਹੈ?
ਕੋਈ ਮਾਮਲਾ ਨਹੀਂ।
ਤੇ ਫਿਰ ਅਕਾਲ ਤਖਤ ਸਾਹਿਬ।
ਸਾਨੂੰ ਤੇ ਜਥੇਦਾਰ ਸਾਹਿਬ ਨੂੰ ਪੁੱਛ ਲਿਓ ਕੀ ਮਾਮਲਾ। ਸਾਨੂੰ ਤੇ ਬੁਲਾਇਆ ਤਾਂ ਅਸੀਂ ਆ ਗਏ।
ਕਿਉਂ ਬੁਲਾਇਆ ਗਿਆ?
ਅਤੇ ਸਮਰਪਿਤ ਹੈ ਅਸੀਂ ਅਕਾਲ ਤਖਤ ਨੂੰ। ਜੋ ਅਕਾਲ ਤਖਤ ਸਾਹਿਬ ਹੁਕਮ ਦੇਣਗੇ ਉਹਦੇ ਨਾਲ ਅਸੀਂ ਸਹਿਮਤ।
ਪ੍ਰਧਾਨ ਸਾਹਿਬ ਨਹੀਂ ਆਏ।
ਆ ਜਾਣਗੇ ਵੀ, ਕੋਈ ਕੰਮ ਕਾਰ ਤੇ ਬਿਜ਼ੀ ਹੁੰਦੇ ਕਿਸੇ।
ਠੀਕ ਹੈ ਜੀ। ਉਮੀਦ ਕੀਤੀ ਜਾ ਸਕਦੀ ਹੈ ਕਿ ਪ੍ਰਧਾਨ ਜੀ
ਇਹ ਉਹਨਾਂ ਦਾ ਮੈਂ ਨਹੀਂ ਇੰਨੀ ਸ਼ਾਦੀ ਦੇ ਸਕਦਾ, ਲੇਕਿਨ ਮੇਰਾ ਖਿਆਲ ਹੈ ਕਿ ਆਉਣਗੇ, ਕਿਉਂਕਿ ਅਕਾਲ ਤਖਤ ਦੇ ਉੱਤੇ ਹਰ ਸਿੱਖ ਨੂੰ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ ਤੇ ਆਉਣਾ ਚਾਹੀਦਾ।
ਠੀਕ ਹੈ।
ਖਾਲਸਾ ਦੀਵਾਨ ਸਿੱਖਾਂ ਦੀ ਸਿਰਮੌਰ ਸੰਸਥਾ ਦੇ ਵਿੱਚੋਂ ਗਿਣੀ ਜਾਂਦੀ ਹੈ, ਪਰ ਅੱਜ ਕਿੰਤੂ ਪਰੰਤੂ ਹੋਣਾ ਉਹਦੇ ਵਿੱਚੋਂ ਹੀ।
ਕੋਈ ਕਿੰਤੂ ਪਰੰਤੂ ਨਹੀਂ।
ਤੇ ਫਿਰ ਉਸ ਤੋਂ ਬੁਲਾਇਆ ਕਿਉਂ ਗਿਆ ਜੇ ਕਿੰਤੂ ਇੱਕ ਪਾਰਟ ਆ?
ਇਹ ਜਥੇਦਾਰ ਸਾਹਿਬ ਨੂੰ ਪੁੱਛੋ।
ਉਹ ਕਹਿੰਦੇ ਬਹੁਤਾਤ ਸਿੱਖ ਜਿਹੜੇ ਉਹਦੇ ਵਿੱਚ ਪਤਿਤ ਆ ਤੇ ਉਹਦੇ ਵਿੱਚ ਪਤਿਤਾਂ ਦੇ
ਹੋ ਸਕਦਾ ਜੋ ਕਹਿ ਰਹੇ ਨੇ ਠੀਕ ਹੋਏ, ਪਰ ਲੇਕਿਨ ਮੈਂ ਨਹੀਂ ਕਹਿ
ਤੁਸੀਂ ਵੀ ਲੰਮਾ ਸਮਾਂ ਜਨਰਲ ਸਕੱਤਰ ਰਹੇ ਹੋ, ਤੁਹਾਨੂੰ ਤਾਂ ਪਤਾ ਹੀ ਹੋਏਗਾ।
ਅੱਜ ਵੀ ਹੈਗੇ ਜਨਰਲ ਸਕੱਤਰ।
ਨਹੀਂ। ਪਤਾ ਦਾ ਕਿੰਨਾ ਪਤਾ ਲੱਗ ਸਕਦਾ ਜੀ ਜਨਰਲ ਸਕੱਤਰ ਨੂੰ?
ਪਾਰਟੀ ਦੀ ਕੋਈ ਮੀਟਿੰਗ ਜਾਂ ਪ੍ਰੈਸ ਕਾਨਫਰੰਸਾਂ ਨਹੀਂ ਹੁੰਦੀਆਂ, ਉਸ ਤੋਂ ਪਤਾ ਨਹੀਂ ਲੱਗਦਾ ਕਿ ਪਾਰਟੀ ਕੀ ਗਤੀਵਿਧੀਆਂ ਕਰ ਰਹੀ ਚੀਫ ਖਾਲਸਾ ਦੀਵਾਨ।
ਨਹੀਂ, ਉਹ ਜਿੰਨਾ ਚਿਰ ਉਹਨਾਂ ਜਥੇਦਾਰਾਂ ਤੋਂ ਹੋ ਗਏ ਨਹੀਂ ਜਾਂਦੇ, ਉਹਨਾਂ ਚਿਰ ਕੋਈ ਪੇਸ਼ ਨਹੀਂ ਹੋਣੀ ਚਾਹੀਦੀ।
ਸਾਹਮਣੇ ਸਾਹਿਬ, ਇੱਕ ਮਿੰਟ ਰੁਕ ਕੇ ਗੱਲ ਕਰ ਲਓ।
ਉਹਦੀ ਮਗਰੋਂ ਹੋਣੀ ਹੈ।
ਹਾਂਜੀ, ਮੈਨੂੰ ਇਹ ਦੱਸੋ ਕਿ ਜਿਹੜੇ ਚੀਫ ਖਾਲਸਾ ਦੀਵਾਨ ਮਾਨਤਾ ਦਿੰਦੇ ਜਥੇਦਾਰ ਨੂੰ ਅਕਾਲ ਤਖਤ ਸਾਹਿਬ ਦੇ?
ਅਸੀਂ ਤੇ ਦਿੰਦੇ ਆ ਮਾਨਤਾ, ਬਤੌਰ ਸਿੱਖ ਵੀ ਦਿੰਦੇ ਆ, ਬਤੌਰ ਚੀਫ ਖਾਲਸਾ ਦੀਵਾਨ ਵੀ ਦਿੰਦੇ ਆ। ਜੇ ਆਪਾਂ ਅਕਾਲ ਤਖਤ ਨੂੰ ਨਹੀਂ ਸਮਰਪਿਤ ਹੁੰਦੇ ਜਾਂ ਅਕਾਲ ਤਖਤ ਨੂੰ ਨਹੀਂ ਮੰਨਦੇ ਤੇ ਆਪਾਂ ਕੀ ਸਿੱਖ ਹੈਗੇ ਆ? ਫਿਰ ਆਪਾਂ ਸਿੱਖ ਹੀ ਨਹੀਂ।
ਜਿਹੜੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹ ਤੇ ਮਾਨਤਾ ਨਹੀਂ ਦਿੰਦੇ, ਉਹਨਾਂ ਦੀ ਕਮੇਟੀ ਵੱਲੋਂ ਕੋਈ ਮਾਨਤਾ
ਮੈਂ ਉਹਨਾਂ ਬਾਰੇ ਨਹੀਂ ਕੁਝ ਕਹਿ ਸਕਦਾ, ਤੁਸੀਂ ਮੈਨੂੰ ਮੇਰੇ ਬਾਰੇ ਪੁੱਛ ਸਕਦੇ ਹੋ।
ਉਹ ਤੁਹਾਡੇ ਪ੍ਰਧਾਨ ਆ, ਜੇ ਪ੍ਰਧਾਨ ਕੁਝ ਬੋਲ ਰਹੇ ਆ, ਮੈਂਬਰ ਸਾਹਿਬਾਨ ਕੁਝ ਬੋਲ ਰਹੇ ਤੇ ਕਿੰਤੂ ਪਰੰਤੂ ਵੀ ਹੋ ਰਹੀ ਹੈ।
ਇਹਦਾ ਤੇ ਆਪੇ ਜਿੰਨਾ ਨਿਚੋੜ ਕਰਨਾ ਕਰ ਲੈਣਗੇ।
ਪਰ ਬਹੁਤਾਤ ਜਿਹੜੇ ਕਿਹਾ ਜਾ ਰਿਹਾ ਕਿ ਪਤਿਤ ਆ ਤੁਹਾਡੇ ਵਿੱਚ, ਚੀਫ ਖਾਲਸਾ ਜਨਰਲ ਸੈਕਟਰੀ ਹੋ ਤੁਸੀਂ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹਦਾ ਕੀ ਦੱਸ ਸਕਦਾ ਤੁਹਾਨੂੰ, ਇਹਨਾਂ ਨਿਚੋੜ ਜਿੰਨਾ ਕਰਨਾ ਕਰ। ਹਾਂਜੀ,
ਕਿਉਂਕਿ ਸਿੰਘ ਸਾਹਿਬਾਨ ਦਾ ਬੁਲਾਉਣਾ ਹੀ ਤੁਹਾਨੂੰ ਉਹ ਕਾਰਜ ਸੀ।
ਸਮਰਪਿਤ ਆ ਆਪਾਂ।
ਦੇਖੋ, ਮੇਰੀ ਇੱਕੋ ਹੀ ਬੇਨਤੀ ਹੈ ਭਾਈ ਸਾਹਿਬ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਇਹਨਾਂ ਦਾ ਅਖਬਾਰ ਦੇ ਪੜ੍ਹਿਆ ਸੀ ਕਿ ਇਸ ਲੈਟਰ ਵੀ ਗਈ ਸੀ ਦਫ਼ਤਰ ਕਿ ਹਾਜ਼ਰ ਹੋ, ਅਸੀਂ ਹਾਜ਼ਰ ਹੋ ਗਏ।
ਨਹੀਂ, ਤੁਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਕਿ ਇਸ ਪਤਿਤ ਮੈਂਬਰ ਨਹੀਂ ਹੈਗੇ?
ਇੱਕ ਮਿੰਟ, ਇੱਕ ਮਿੰਟ ਰੁਕ ਜਾਓ ਯਾਰ।
ਤੁਸੀਂ ਇਸ ਚੀਜ਼ ਨੂੰ ਮੰਨਦੇ?
ਨਹੀਂ, ਮੈਂ ਨਹੀਂ ਇਹ ਜਾ ਕੇ ਇਹਦਾ ਵੇਰਵਾ ਦੇ ਸਕਦਾ। ਇਹਦੇ ਤੁਸੀਂ ਕੀ ਮੈਨੂੰ ਤੁਸੀਂ ਤੇ ਫਿਰ ਮੈਨੂੰ ਕੀ ਪਤਾ।
ਪਤਿਤ ਸਾਹਮਣੇ ਦੇਖਣ ਡਿਆ ਨਾ ਮੈਂ, ਪਤਿਤ ਤੁਹਾਨੂੰ ਕਿੱਥੋਂ ਦੇਖ ਰਿਹਾ ਮੈਂ?
ਨਹੀਂ ਦੇਖਦਾ ਸਾਹਮਣੇ, ਉਹਨੇ ਵੀ ਹੁੰਦਾ ਬੜਾ ਕੁਝ।
ਇਹਦੇ ਨਾਲ ਪੁਰਾਣੇ ਮੈਂਬਰ
ਉਹ
ਨੂੰ ਕੱਢਿਆ ਜਾ ਤੁਹਾਡੀਆਂ ਕਿਉਂ ਦੇ ਰਹੇ
ਫਿਰ ਸੰਸਥਾ ਦੀ ਕਿਹੜੀ ਜ਼ਿੰਮੇਵਾਰੀ ਹੁੰਦੀ ਆ ਫਿਰ?
ਹੈ। ਅਸੀਂ ਤੇ ਐਵੇਂ ਵੀ ਨਹੀਂ ਕੱਢਣੇ ਚਾਹੀਦੇ, ਪਰ ਇਹ ਪ੍ਰਧਾਨ ਜੀ ਦੀ ਮਰਜ਼ੀ ਹੈ, ਜੋ ਪ੍ਰਧਾਨ ਜੀ ਨੇ ਕਰਨਾ, ਅਸੀਂ ਸਕੱਤਰ ਹਾਂ ਉਹਦੇ, ਸਾਨੂੰ ਉਹਦੇ ਨਾਲ ਰਹਿਣਾ ਪੈਂਦਾ।
ਸਰਮੌਰ ਸੰਸਥਾ ਨਾ ਜਵਾਬ ਦੇ
ਕਾਫੀ ਪੁਰਾਣੇ ਮੈਂਬਰਾਂ ਨੂੰ ਉਹਨਾਂ ਦੀ ਮੈਂਬਰਸ਼ਿਪ ਰੱਦ ਕੀਤੀ।
ਜਿੰਨਾ ਸੰਸਥਾ ਬਣਾਈ ਹੈ ਉਹ ਨਿਕਲ ਗਏ, ਜਿੰਨਾ ਇਹ ਸੰਸਥਾ ਬਣਾਈ
ਤੁਹਾਨੂੰ ਲੱਗਦਾ ਨਹੀਂ ਕਿ ਸਿਆਸਤ ਕੀਤੀ ਜਾ ਰਹੀ ਹੈ ਪੂਰੀ ਤਰ੍ਹਾਂ?
ਪਤਾ ਨਹੀਂ ਕੀ ਕਿਉਂ।
ਸੱਤਿਆਜੀਤ ਸਿੰਘ
ਇਹ ਗੱਲ ਹੈ ਵੀ ਜਿਹੜੇ ਪੁਰਾਣੇ ਮੈਂਬਰ ਸੀ ਕੱਢਣੇ ਨਹੀਂ ਚਾਹੀਦੇ, ਜੇ ਕੋਈ ਉਹਨਾਂ ਦੀ ਨੁਕਸੀ ਤੋਂ ਉਹਦੀ ਦਰੁਸਤੀ ਕਰਵਾ ਲੈਣੀ ਚਾਹੀਦੀ ਸੀ।
ਮੈਂਬਰ ਸਾਹਿਬਾਂ ਨੂੰ ਬਾਹਰ ਕੱਢ ਦੇਣਾ, ਕਾਰਨ ਕਿ ਸੱਤਿਆ ਮਜੀਠੀਆ ਜੀ ਨੂੰ ਕੱਢਿਆ ਗਿਆ।
ਮੈਂ ਨਹੀਂ ਦੱਸ ਸਕਦਾ ਇਹਦਾ, ਜੇ ਕੱਢਣ ਵਾਲਾ ਦੱਸੋ।
ਬਹੁਤ ਸਾਰੇ ਮੈਂਬਰਾਂ ਦੀਆਂ ਫੋਟੋਆਂ ਵਾਇਰਲ ਹੁੰਦੀਆਂ ਨੇ ਦਾਰੂ ਪੀਣ ਲੱਗੀਆਂ ਜਾਂ ਕੁਝ ਹੋਰ।
ਉਹ ਪ੍ਰਧਾਨ ਹੁਣ ਆ ਗਿਆ, ਤੁਸੀਂ ਮੈਨੂੰ ਪੁੱਛ ਲਿਓ।
ਜਿਹੜੀ ਦਾਰੂ ਦੀਆਂ ਫੋਟੋਆਂ ਜਾਂ ਕੁਝ ਵੀ ਜੋ ਜੋ ਪਤਿਤਪਣਾ ਹੋ ਰਿਹਾ, ਉਹਦੇ ਬਾਰੇ ਤੁਸੀਂ ਕਿਉਂ ਨਹੀਂ ਬੋਲ ਰਹੇ? ਕਿਉਂਕਿ ਚੀਫ ਖਾਲਸਾ ਦੀਵਾਨ ਇੱਕ ਵੱਡੀ ਜ਼ਿੰਮੇਵਾਰੀ ਸੀ, ਕੌਮੀ ਮਸਲਿਆਂ ਦੇ ਵਿੱਚ ਖੜੀ ਹੁੰਦੀ ਸੀ ਚੀਫ ਖਾਲਸਾ ਦੀਵਾਨ, ਐਸਜੀਪੀਸੀ ਦੀਆਂ ਜ਼ਿੰਮੇਵਾਰੀਆਂ ਵਾ, ਉਹਦੇ ਵਿੱਚ ਤੁਸੀਂ ਉਸ ਸਰਮੌਰ ਸੰਸਥਾ ਦੇ ਮੋਢੀ ਵੀ ਹੋ, ਪਰ ਬੋਲਣ ਤੋਂ ਤੁਸੀਂ ਕੰਨੀ ਕਤਰਾ ਰਹੇ ਹੋ।
ਹਾਂਜੀ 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 ਹਾਂਜੀ। ਤੁਹਾਡੇ ਖਿਆਲ ਨਾਲ ਨਾ ਮੈਂ ਖਿਆਲ ਸਹਿਮਤ ਨਹੀਂ, ਲੇਕਿਨ ਤੁਸੀਂ ਜੋ ਕਹੋ ਮੈਂ ਤੁਹਾਨੂੰ ਡੱਕ ਨਹੀਂ ਸਕਦਾ, ਜੋ ਮਰਜ਼ੀ ਕਹੀ ਜਾਓ,
ਹਾਂਜੀ,
ਜਿਹੜੀਆਂ ਵੀਡੀਓ ਵਗੈਰਾ ਵਾਇਰਲ।
ਤੁਸੀਂ ਜੋ ਮਰਜ਼ੀ ਕਰੋ, ਸਾਡੀ ਤੁਹਾਡੀ ਗੱਲ ਨਹੀਂ ਹੈ, ਅਸੀਂ ਹੁਕਮ ਸਮਝਦੇ ਹਾਂ।
ਹਾਂ ਹਾਂ,
ਹਾਂਜੀ,
ਚਲੋ ਬਸ ਕੋਈ ਗੱਲ ਚੱਲ ਬਾਬੂ ਸਾਹਿਬ, ਸਾਡੇ ਕੋਲ
ਚੀਫ ਖਾਲਸਾ ਦੀਵਾਨ ਤੇ ਸਿਆਸੀਕਰਨ ਹੋ ਰਿਹਾ?
ਹੁਣ
ਚੀਫ ਖਾਲਸਾ ਦੀਵਾਨ ਤੇ ਸਿਆਸੀਕਰਨ ਹੋ ਰਿਹਾ ਜੀ?
ਹਾਂਜੀ,
ਚੀਫ ਖਾਲਸਾ ਦੀਵਾਨ ਸਿਆਸੀਕਰਨ ਹੋ ਰਿਹਾ?
ਇਹ ਪ੍ਰਧਾਨ ਜੀ ਦੱਸਣਗੇ ਤੁਹਾਨੂੰ।